ਆਪਾਂ ਗੱਲਬਾਤ ਕਰਨੀ ਆ ਜਿਹੜਾ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਸੰਦੀਪ ਸਿੰਘ ਸਨੀ ਉਹਨਾਂ ਦੀ ਉਮੀਦਵਾਰੀ ਦੀ ਗੱਲਬਾਤ ਚੱਲੀ ਆ ਪੰਥਕ ਧਿਰਾਂ ਵੱਲੋਂ। ਦੇਖੋ, ਜਿਤਾ ਜਿਹਨੂੰ ਮਰਜ਼ੀ ਲਓ, ਕਰਨਾ ਕਰਾਉਣਾ ਕਿਸੇ ਨੇ ਕੁਝ ਨਹੀਂ ਹੈਗਾ ਹੈ। ਅੱਜ ਜਿਹਦੀ ਡੈਥ ਹੋਈ ਆ ਸੋਹਲ ਦੀ, ਝਾੜੂ ਪਾਰਟੀ ਦਾ ਐਮਐਲਏ ਸੀਗਾ ਤਰਨਤਾਰਨ ਸਾਹਿਬ ਤੋਂ। ਮੈਨੂੰ ਦੱਸ ਦਿਓ ਵੀ ਸਾਢੇ ਤਿੰਨ ਸਾਲ ਦੇ ਵਿੱਚ ਉਹਦੀ ਕੀ ਕਾਰਗੁਜ਼ਾਰੀ ਹੈ, ਠੀਕ ਹੈ? ਜਾਂ ਜਿਹੜਾ ਵੀ ਹੋਰ ਤੁਸੀਂ ਜਿਹਨੂੰ ਵੀ ਖੜਾ ਕਰ ਲਓਗੇ, ਹੁਣ ਜਿਤਾ ਲਓਗੇ, ਤੇ ਚਲੋ ਜਿਤਾਉਣ ਦੀ ਤਾਂ ਗੱਲ ਬਾਅਦ ਚੋਂ ਆ, ਪਹਿਲਾਂ ਆਪਾਂ ਉਮੀਦਵਾਰੀ ਦੀ ਗੱਲ ਕਰਦੇ ਹਾਂ ਪੰਥਕ ਧਿਰਾਂ ਵੱਲੋਂ। ਸੰਦੀਪ ਸਿੰਘ ਸਨੀ ਦੀ ਗੱਲਬਾਤ ਚੱਲ ਰਹੀ ਹੈਗੀ ਆ। ਮੇਰੇ ਹਿਸਾਬ ਨਾਲ ਜਿਹੜੀ ਪਰਸਨਲ ਰਾਏ ਆ ਮੇਰੀ, ਉਹਦੀ ਬਜਾਏ ਉਹਦੀ ਵਾਈਫ ਨੂੰ ਇੱਥੇ ਉਮੀਦਵਾਰ ਐਲਾਨਣਾ ਚਾਹੀਦਾ ਆ। ਪੰਥਕ ਧਿਰਾਂ ਜਿਹੜੀ, ਜਿਹਦੇ ਵਿੱਚ ਮੈਂ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਹਿ ਲਈਏ, ਜਿਨ੍ਹਾਂ ਦੀ ਤਾਂ ਚਲੋ ਪਾਰਟੀ ਬਣੀ ਨਹੀਂ ਤੇ ਨਾ ਹੀ ਅੰਮ੍ਰਿਤਪਾਲ ਭਾਊ ਉਹਨਾਂ ਦੀ ਪਾਰਟੀ ਬਣੀ ਹੈ ਹਲੇ, ਆਜ਼ਾਦ ਤੌਰ ਤੇ ਉਮੀਦਵਾਰ ਨੇ ਖੜਨਾ ਆ। ਤੇ ਇਹ ਜਿਹੜੀ ਹੁਣ ਭਾਵੇਂ ਇਹਦੀ ਵਾਈਫ ਸੰਦੀਪ ਸਿੰਘ ਸਨੀ ਦੀ ਕੁਝ ਵੀ ਨਾ ਕਰੇ ਉੱਥੇ ਜਾ ਕੇ ਵਿਧਾਨ ਸਭਾ 'ਚ, ਕੋਈ ਕਿਸੇ ਨੇ ਕੁਝ ਨਹੀਂ ਕਰਨਾ ਹੈਗਾ, ਪਰ ਘੱਟੋ ਘੱਟ ਉਹ ਸਨੀ ਦੀ ਇੰਨੀ ਕੁ ਤਾਂ ਯਾਨੀ ਕਿ ਆਪਣੀ ਕੁਰਬਾਨੀ ਮੈਂ ਕਹੂੰਗਾ ਵੀ ਜਿਹੜੇ ਉਸ ਨੂੰ ਉਹਨੂੰ ਸੂਰੀ ਨੂੰ ਉਹਨੇ ਗੱਡੀ ਚਾੜਿਆ ਆ, ਠੀਕ ਹੈ, ਉਹ ਕੋਈ ਖਾਲਾ ਜੀ ਦਾ ਬਾੜਾ ਨਹੀਂਗਾ। ਇੱਕ ਕਿਸਮ ਦੇ ਨਾਲ ਦੇਖੀਏ ਤਾਂ ਅੰਮ੍ਰਿਤਪਾਲ ਨਾਲੋਂ ਉਹਦੀ ਇਸ ਵੇਲੇ ਜਿਹੜੀ ਕੁਰਬਾਨੀ ਆ ਉਹ ਵੱਡੀ ਆ, ਕਿਉਂਕਿ ਸਿੱਖਾਂ ਦੇ ਖਿਲਾਫ ਭੌਂਕਦਾ ਬਹੁਤ ਸੀ ਸੂਰੀ। ਹੁਣ ਇਹ ਸਾਲ ਸਵਾ ਸਾਲ ਦੀ ਜਿਹੜੀ ਹੈਗੀ ਆ ਮੈਂਬਰਸ਼ਿਪ ਐਮਐਲਏ ਤਰਨਤਾਰਨ ਦੀ, ਅਗਰ ਉਹਦੀ ਵਾਈਫ ਜਿੱਤ ਜਾਂਦੀ ਹੈ, ਐਟਲੀਸਟ ਉਹਦੇ ਬੱਚੇ ਪਾਲਣ ਵਾਸਤੇ ਉਹਨੂੰ ਪਹਿਲਾਂ ਤਾਂ ਚਲੋ ਤਨਖਾਹ ਹੋਊਗੀ ਤੇ ਫਿਰ ਅੱਗੇ ਪੂਰੀ ਲਾਈਫ ਟਾਈਮ ਦੀ ਪੈਨਸ਼ਨ ਲੱਗੂਗੀ ਉਹਨੂੰ। ਕਰਨਾ ਕਿਸੇ ਨੇ ਕੁਝ ਨਹੀਂ ਹੈਗਾ, ਸਿਰਫ ਇੱਕ ਕੌਮ ਦਾ ਉਹਨੂੰ ਆਪਾਂ ਕਹਿ ਲਈਏ ਵੀ ਮੁੱਲ ਮੋੜਨ ਵਾਲੀ ਗੱਲ ਹੈਗੀ ਆ, ਪੰਥਕ ਇਹ ਸੀਟ ਹੈਗੀ ਆ, ਠੀਕ ਆ। ਹੁਣ ਇਹਨਾਂ ਨੇ ਕਹਿਣਾ ਆ ਜਿਹੜੇ ਇਹਦੇ ਖਿਲਾਫ ਨੇ ਸੰਦੀਪ ਸਨੀ ਦੇ ਜਾਂ ਅੰਮ੍ਰਿਤਪਾਲ ਉਹਨਾਂ ਦੇ, ਵੀ ਇਹ ਜਿਹੜੇ ਤੁਹਾਡੇ ਕੌਮ ਦੇ ਯੋਧੇ ਨੇ ਉਹ ਪੈਨਸ਼ਨਾਂ ਭਾਲਦੇ ਨੇ ਸਰਕਾਰਾਂ ਤੋਂ। ਸਰਕਾਰ ਬਾਈ ਜੀ ਆਪਣੀ ਜੇਬ ਦੇ ਵਿੱਚੋਂ ਪੈਨਸ਼ਨ ਨਹੀਂ ਦਿੰਦੀ, ਨਾ ਭਗਵੰਤ ਮਾਨ ਨੇ ਆਪਣੀ ਜੇਬ ਚੋਂ ਪੈਨਸ਼ਨ ਦੇਣੀ ਆ, ਨਾ ਮੋਦੀ ਨੇ ਦੇਣੀ ਆ। ਲੋਕਾਂ ਦੇ ਟੈਕਸ ਦਾ ਪੈਸਾ ਆ, ਉਹਦੇ ਵਿੱਚੋਂ ਇਹ ਪੈਨਸ਼ਨਾਂ ਜਾਂਦੀਆਂ ਨੇ। ਇੱਥੇ ਛੱਤੀ ਸੌ ਬੰਦਾ ਅਰਬਾਂਪਤੀ, ਕਰੋੜਾਂਪਤੀ, ਖਰਬਾਂਪਤੀ ਵੀ ਪੈਨਸ਼ਨਾਂ ਲੈ ਰਹੇ ਨੇ, ਤਾਂ ਉਹ ਵਿਚਾਰੀ ਪੈਨਸ਼ਨ ਲੈ ਕੇ ਤੇ ਜਵਾਕ ਅਗਰ ਪਾਲ ਲੂਗੀ ਆਪਣੀ ਬਾਕੀ ਦੀ ਰਹਿੰਦੀ ਉਮਰ, ਤਾਂ ਉਹਦਾ ਕਿਸੇ ਦਾ ਕੀ ਨੁਕਸਾਨ ਹੋ ਜਾਊਗਾ? ਬਾਕੀ ਜਿਤਾ ਜਿਹਨੂੰ ਮਰਜ਼ੀ ਦਿਓ, ਮੇਰੀ ਤਾਂ ਪੰਥਕ ਧਿਰਾਂ ਨੂੰ ਬੇਨਤੀ ਹੈਗੀ ਆ ਸਿਰਫ ਇਸੇ ਐਂਗਲ ਤੋਂ। ਜੇ ਉਹ ਬਾਈ ਦਾ ਵੇ ਵਧੀਆ ਪਰਫਾਰਮੈਂਸ ਕਰ ਜਾਂਦੀ ਹੈ ਉਹਦੀ ਵਾਈਫ ਜਿੱਤਣ ਤੋਂ ਬਾਅਦ, ਠੀਕ ਹੈ, ਤਾਂ ਉਹਨੂੰ ਤੁਸੀਂ ਦੋ ਹਜ਼ਾਰ ਜਿਹੜੀ ਸਤਾਈ ਦੀ ਚੋਣ ਹੋਣੀ ਆ ਉਹਦੇ 'ਚ ਵੀ ਉਹਨੂੰ ਉਮੀਦਵਾਰ ਖੜਾ ਕਰ ਦਿਓ। ਨਹੀਂ ਕਰੂਗੀ ਤਾਂ ਨਾ ਆਪਣਾ, ਜੇ ਕੁਝ ਵੀ ਨਹੀਂ ਕਰੂਗੀ ਉਹ ਤਾਂ ਫਿਰ ਰਹਿਣ ਦਿਓ ਉਹਨੂੰ, ਪਰ ਘੱਟੋ ਘੱਟ ਕੁਛ ਤਾਂ ਉਹਦਾ ਯਾਨੀ ਕਿ ਕੌਮ ਵੱਲੋਂ ਜਿਹੜਾ ਹੈਗਾ ਆ, ਜਿਹੜੀ ਕਰਜ਼ਾ ਹੈਗਾ ਸੰਦੀਪ ਸਿੰਘ ਸਨੀ ਦਾ, ਉਹ ਮੋੜਿਆ ਜਾਊਗਾ। ਬਾਕੀ ਆਪਾਂ ਤਾਂ ਸਲਾਹ ਦੇ ਸਕਦੇ ਹਾਂ, ਮਰਜ਼ੀ ਤੁਸੀਂ ਕਰਨੀ ਆ। ਧੰਨਵਾਦ।